ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਮੇਰਾ ਵੀਰੋ, ਵੀਡੀਓ ਨੂੰ ਆਪਾਂ ਚੌਂ ਭਾਗਾਂ ਦੇ ਵਿੱਚ ਵੰਡ ਦੇਣਾ ਤੇ ਚੌਂ ਤਰੀਕਿਆਂ ਦੇ ਨਾਲ ਬੀਜੀ ਹੋਈ ਕਣਕ ਮੇਰਾ ਵੀਰੋ, ਖੁਰਾਕ ਵੀ ਬਿਲਕੁਲ ਇੱਕੋ ਜਿਹੀ ਪਾਈ ਹੋਈ ਏ, ਕਿਉਂਕਿ ਐਵੇਂ ਥੋੜ੍ਹਾ ਬਾਹਲਾ ਇੱਧਰ ਉੱਧਰ ਹੋ ਸਕਦੀ ਖੁਰਾਕ, ਵੈਸੇ ਬਹੁਤਾਤਰ ਤਾਂ ਵੈਸੇ ਇੱਕੋ ਜਿਹੀ ਪਈ ਹੋਈ ਏ। ਤੇ ਵੱਖੋ ਵੱਖ ਮੇਰਾ ਵੀਰੋ ਤਰੀਕਿਆਂ ਦੇ ਨਾਲ ਕਣਕ ਬੀਜੀ ਤੇ ਪਰ ਵੈਰਾਈਟੀਆਂ ਹੀ ਵੱਖੋ ਵੱਖਰੀਆਂ ਤੇ ਬਿਜਾਈ ਦਾ ਸਮਾਂ ਵੀ ਵੱਧ ਤੋਂ ਵੱਧ ਇੱਕ ਅੱਧੇ ਦਿਨ ਦਾ ਹੀ ਫਰਕ ਹੈ, ਕੋਈ ਐਡਾ ਜ਼ਿਆਦਾ ਨਹੀਂ ਹੈਗਾ ਗਾ। ਆਪਾਂ ਮੇਰਾ ਵੀਰੋ ਇਹ ਦੇਖਣਾ ਹੈ ਕਿ ਕਿਹੜੇ ਤਰੀਕੇ ਦੇ ਨਾਲ ਬੀਜੀ ਹੋਈ ਕਣਕ ਨੇ ਫੋੜ ਜ਼ਿਆਦਾ ਕੀਤੀ ਤੇ ਕਿਹੜੀ ਵਿਧੀ ਦੇ ਨਾਲ ਕਣਕ ਸਹੀ ਰਹੀ, ਕਿਹੜੀ ਵਿਧੀ ਦੇ ਨਾਲ ਮੇਰਾ ਵੀਰ ਬੀਜੀ ਹੋਈ ਕਣਕ ਨੇ ਥੋੜ੍ਹਾ ਫੁਟਾਰਾ ਘੱਟ ਕੀਤਾ ਹੈ ਤੇ ਕਿਹਦੇ ਵਿੱਚ ਜ਼ਿਆਦਾ ਮੇਰਾ ਵੀਰੋ ਕਿਹੜੀ ਕਣਕ ਨੇ ਜ਼ਿਆਦਾ ਡੱਕੇ ਬਣਾਏ ਨੇ। ਆਪਾਂ ਸਾਰੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਮੇਰਾ ਵੀਰੋ। ਜਿਹੜੇ ਤੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਬੈਲ ਆਈਕਨ ਨੂੰ ਮੇਰਾ ਵੀਰੋ ਦਬਾ ਦਿਆ ਜੇ, ਵੀਡੀਓ ਦਾ ਆਉਣ ਵਾਲਾ ਨੋਟੀਫਿਕੇਸ਼ਨ ਮਿਲਦਾ ਰਹੇ। ਪਹਿਲੋਂ ਦਿਖਾਉਣੇ ਮੇਰਾ ਵੀਰੋ ਆਪਾਂ ਜ਼ੀਰੋ ਡਰਿਲ ਦੇ ਨਾਲ ਬੀਜੀ ਹੋਈ ਕਣਕ, ਵੈਰਾਈਟੀ ਕਿਹੜੀ, ਕਿੰਨਾ ਬੀਜ ਪਾਇਆ, ਕਿੰਨੀ ਖੁਰਾਕ ਪਾਈ, ਪਹਿਲੋਂ ਆਪਾਂ ਉਹ ਵਿਖਾਉਣੇ ਤੁਹਾਨੂੰ। ਲਓ ਵੀ ਸੱਜਣੋ, ਇਹ ਬੀਜੀ ਮੇਰਾ ਵੀਰੋ ਆਪਾਂ ਜ਼ੀਰੋ ਡਰਿਲ ਦੇ ਨਾਲ ਕਣਕ ਬੀਜੀ ਆ ਜਿਹੜੀ, ਤੇ ਇਹਦੇ ਵਿੱਚ ਬੀਜ ਦੀ ਮਾਤਰਾ ਪਈ ਹੈ ਮੇਰਾ ਵੀਰੋ 43 ਕਿਲੋ ਬੀਜ ਪਿਆ, DBW 303 ਬੀਜ ਏ। 9 ਨਵੰਬਰ ਦੀ ਬਿਜਾਈ ਹੋਈ ਇਹਦੇ ਵਿੱਚ। ਪਹਿਲੋਂ ਕਣਕ ਮੇਰਾ ਵੀਰੋ ਚੈੱਕ ਕਰੋ, ਅੱਗੇ ਆਪਾਂ ਫਿਰ ਖੁਰਾਕ ਤੇ ਉਹਦੇ ਦੱਸਦੇ ਆ ਮੇਰਾ ਵੀਰੋ ਕਿਹੜੀ ਕੀ ਉੱਤੇ ਉਹਦੇ ਸਪਰੇਅ ਕਿਹੜੀ ਕੀਤੀ ਹੈ। ਚਲੋ ਕਣਕ ਦਾ ਰੰਗ ਰੂਪ ਚੈੱਕ ਕਰੋ ਤੇ ਫੁਟਾਰਾ ਚੈੱਕ ਕਰੋ ਤੁਸੀਂ। ਹੁਣ ਮੇਰਾ ਵੀਰੋ 9 ਨਵੰਬਰ ਦੀ ਇਹ ਕਣਕ ਦੀ ਬਿਜਾਈ ਹੋਈ ਏ ਤੇ ਇਹਦੇ ਉੱਪਰ ਦੋ ਸਪਰੇਆਂ ਹੋਈਆਂ, ਪਰ ਆਪਾਂ ਵੀਡੀਓ ਵੈਸੇ ਪਾਈਆਂ ਨੇ। ਅੱਗੋਂ ਕਿਸੇ ਵੀਰ ਨੇ ਸਪਰੇਅ ਉਹ ਕੀਤੀ ਜਾਂ ਨਹੀਂ ਕੀਤੀ, ਉਹ ਗੱਲ ਵੱਖਰੀ, ਕਿਉਂਕਿ ਵੱਖੋ ਵੱਖਰਾ ਆਪਦਾ ਆਪਦਾ ਮਾਈਂਡ ਹੁੰਦਾ ਮੇਰਾ ਵੀਰੋ, ਕਿੱਦਾਂ ਕਿਸੇ ਵੀਰ ਨੇ ਚੱਲਣਾ। ਪਹਿਲੇ ਨੰਬਰ ਤੇ ਮੇਰਾ ਵੀਰੋ ਇਹਦੇ ਵਿੱਚ ਤਿੰਨ ਬੈਗ ਯੂਰੀਆ ਦੇ ਪੈ ਚੁੱਕੇ ਨੇ। ਅਖੀਰਲੀ ਡੋਜ਼ ਇਹਦੇ ਉੱਤੇ 4 ਕੁ ਦਿਨ ਹੋ ਗਏ ਨੇ, ਉਹ ਪੈ ਚੁੱਕੀ। ਉਸ ਤੋਂ ਮੇਰਾ ਵੀਰੋ 42, 43 ਕਿਲੋ ਬੀ ਏ, 43 ਕਿਲੋ, 50 ਕਿਲੋ DAP ਏ ਤੇ ਇਹਦੇ ਉੱਪਰ ਸਿਰਫ ਇੱਕ ਗੁੱਲੀ ਡੰਡੇ ਦੀ ਸਪਰੇਅ ਹੋਈ ਏ। ਗੁੱਲੀ ਡੰਡਾ ਵੈਸੇ ਹੈਗਾ ਨਹੀਂ ਸੀ, ਸਿਰਫ ਉਹ ਵੀ ਵਿਰਲਾ ਵਾਂਝ ਕਿਤੇ ਕਿਤੇ ਉਹ ਜੰਗਲੀ ਪਾਲਕ ਜਿਹੀ ਤੇ ਉਹ ਗਾਜਰ ਛੇਜਾ ਦੇ ਵਿੱਚ ਕਿਤੇ ਵਿਰਲਾ ਵਾਂਝਾ ਹੈਗਾ ਸੀ, ਉਹਦੇ ਕਰਕੇ ਥੋੜ੍ਹੀ ਬਾਹਲੀ ਸਪਰੇਅ ਕੀਤੀ। ਕੋਈ ਵੈਸੇ ਗੁੱਲੀ ਡੰਡੇ ਵਾਲਾ ਤਾਂ ਨਾਂ ਨਿਸ਼ਾਨ ਨਹੀਂ ਕਿਤੇ, ਤੁਸੀਂ ਦੇਖ ਲਓ ਕਿ ਦਿਖਦਾ ਪਿਆ। ਕਣਕ ਨੇ ਫੁਟਾਰਾ ਮੇਰਾ ਵੀਰੋ ਹੱਦੋਂ ਜ਼ਿਆਦਾ ਕੀਤਾ, ਬਹੁਤ ਵਧੀਆ ਫੁਟਾਰਾ ਕੀਤਾ। ਅਜੇ ਕੂਲੀ ਕਣਕ ਪਈ, ਕੋਈ ਉਹੋ ਜਿਹੀ ਨਹੀਂ ਹੈਗੀ ਕਿ ਕਣਕ ਗੰਢ ਬਣਾਉਂਦੀ ਜਾਂਦੀ ਅਜੇ। ਵੱਧ ਤੋਂ ਵੱਧ ਵੀ ਕਣਕ 60 ਦਿਨਾਂ ਦੇ ਨੇੜੇ ਕਣਕ ਇਹ ਪਹੁੰਚ ਚੁੱਕੀ ਮੇਰਾ ਵੀਰੋ। ਇਹਦੇ ਉੱਪਰ ਮੇਰਾ ਵੀਰੋ ਜਿਹੜੀਆਂ ਆਪਾਂ ਸਪਰੇਆਂ ਕੀਤੀਆਂ ਸੀ, ਦੋ ਸਪਰੇਆਂ ਕੀਤੀਆਂ ਨੇ ਬਾਅਦ ਦੇ ਵਿੱਚ, ਇੱਕ ਆਪਾਂ ਪਹਿਲੋਂ ਕੀਤੀ ਤੇ ਫਿਰ 10 ਦਿਨ ਦੇ ਗੈਪ ਤੇ ਸਪਰੇਅ ਇੱਕ ਫਿਰ ਕੀਤੀ ਸੀ ਤੱਤਾਂ ਵਾਲੀ, ਜਿਹਦੇ ਵਿੱਚ ਕਲੀ ਦਾ ਪਾਣੀ, ਯੂਰੀਆ, ਜ਼ਿੰਕ ਤੇ ਨਾਲ ਮੈਗਨੀਸ਼ੀਅਮ, ਮੈਗਨੀਜ਼ ਸੌਰੀ, ਉਹ ਦੋ ਸਪਰੇਆਂ ਕੀਤੀਆਂ ਸੀ। ਕਣਕ ਤੁਸੀਂ ਮੇਰਾ ਵੀਰੋ ਆਪੇ ਚੈੱਕ ਕਰੋ, ਕਣਕ ਨੇ ਫੁਟਾਰ ਇੰਨੀ ਜ਼ਿਆਦਾ ਕੀਤੀ, ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਮਿਲੇ ਨੇ, ਕਿਉਂਕਿ 4-5 ਸਾਲ ਹੋ ਗਏ ਨੇ ਆਪਾਂ ਹਰ ਸਾਲ ਹੀ ਸਪਰੇਅ ਉਹ ਕਰੀ ਦੀ। ਕਣਕ ਤੁਸੀਂ ਆਪੇ ਚੈੱਕ ਕਰੋ ਕਿ ਐਨ ਪੂਰਾ ਵਾਹਣ ਕੱਜੀ ਖੜੀ, ਕਿਤੇ ਪਾਸੇ ਮੇਰਾ ਵੀਰੋ ਝੀਥ ਨਹੀਂ ਪੈਂਦੀ ਕਿ ਭੋਰਾ ਜਿੰਨੀ ਵੀ ਕਿਸੇ ਪਾਸਿਓਂ। ਬਹੁਤ ਵਧੀਆ ਫੁਟਾਰਾ ਕਣਕ ਨੇ ਕੀਤਾ। DBW 303 ਨੇ ਇਹ ਜ਼ੀਰੋ ਡਰਿਲ ਦੇ ਨਾਲ ਬੀਜੀ। ਹੁਣ ਮੇਰਾ ਵੀਰੋ ਆਪਾਂ ਬੀਜੀ ਸੀ ਕਣਕ ਜ਼ਮੀਨ ਨੂੰ ਵਾਹ ਸਵਾਰ ਕੇ, ਕਈ ਵੀਰ ਜਿਵੇਂ ਕੇਰਦੇ ਨੇ ਕਣਕ ਨੂੰ ਚੰਗੀ ਤਰ੍ਹਾਂ ਐਨ ਪੂਰਾ, ਉਹ ਕਣਕ ਆਪਾਂ ਵਿਖਾਉਣੇ ਕਿਹੜੀ ਵੈਰਾਈਟੀ, ਕਿੰਨੀ ਖੁਰਾਕ ਪਈ ਤੇ ਕਿੰਨਾ ਬੀਜ ਸੀ ਉਹਦੇ ਵਿੱਚ। ਹੁਣ ਆਪਾਂ ਉਹ ਕਣਕ ਵਿਖਾਉਣੀ ਅੱਗੇ ਤੁਹਾਨੂੰ ਪਰਲੀ ਸਾਈਡ ਤੇ। ਵੀਡੀਓ ਨੂੰ ਮੇਰਾ ਭਰਾ ਸਕਿੱਪ ਨਾ ਕਰਿਆ ਜੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਜੇ। ਲੈ ਵੀ ਅੱਗੇ ਆ ਗਈ ਏ ਜ਼ਮੀਨ ਵਾਹ ਕੇ ਕਣਕ ਕੇਰੀ ਸੀ ਆਪਾਂ ਇਹ ਵਾਲੀ, ਇਹ ਚੈੱਕ ਕਰੋ ਤੁਸੀਂ। ਬਾਅਦ ਦੇ ਵਿੱਚ ਅਖੀਰ ਤੇ ਆਪਾਂ ਰਿਜ਼ਲਟ ਵੀ ਸਾਰਾ ਦੱਸ ਦਿਆਂਗੇ। ਇਹਦੇ ਵਿੱਚ ਮੇਰਾ ਵੀਰੋ 40 ਕਿਲੋ ਬੀ ਆਪਾਂ ਕੇਰਿਆ। ਇਹ ਕਣਕ ਹੈਗੀ DBW 222, DBW 222 ਕਣਕ ਏ ਤੇ 50 ਕਿਲੋ DAP ਕੇਰੀ ਸੀ ਆਪਾਂ। ਤੇ ਇਹਦੇ ਵਿੱਚ ਮੇਰਾ ਵੀਰੋ 3.25 ਬੈਗ ਯੂਰੀਆ ਦੇ ਪੈ ਚੁੱਕੇ ਨੇ। ਯੂਰੀਆ ਇਕੱਠੀ ਪਈ ਉਸ ਕਣਕ ਨੂੰ ਤੇ ਇਸ ਕਣਕ ਨੂੰ ਇਕੱਠੀ ਆਪਾਂ ਇੱਕ ਦਿਨ ਹੀ ਡੋਜ਼ ਪਾਈ। ਤੇ ਗੁੱਲੀ ਡੰਡੇ ਦੀ ਇਹਦੇ ਉੱਤੇ ਵੀ ਮੇਰਾ ਵੀਰੋ ਸਪਰੇਅ ਆਪਾਂ ਕਰਤੀ, ਨਾਲ ਹੀ ਇਕੱਠੀ ਕੀਤੀ ਉਦਣ ਹੀ। ਇਹਦਾ ਫੁਟਾਰਾ ਮੇਰਾ ਵੀਰੋ ਆਪਾਂ ਤੁਸੀਂ ਆਪੇ ਦੇਖੋ ਕਿ ਕਣਕ ਦਾ ਥੋੜ੍ਹਾ ਜਿਹਾ ਕਣਕ ਹੌਲੀ ਜਾਪਦੀ ਵੀ ਇੱਕੇ ਦਿਨ ਦੀ ਬਿਜਾਈ, ਇੱਕੇ ਦਿਨ ਹੀ ਸਾਰਾ ਕੁਛ ਕੀਤਾ, ਪਰ ਇੰਨਾ ਕਿ ਬੀਜ ਥੋੜ੍ਹਾ ਜਿਹਾ ਹੋਰ ਏ, ਉਹ DBW 303 ਏ ਤੇ DBW 222। ਇਹ ਥੋੜ੍ਹੀ ਜਿਹੀ ਕਣਕ ਨੇ ਨਾ ਫੋੜ ਘੱਟ ਕੀਤੀ, ਇੰਨੀ ਜ਼ਿਆਦਾ ਨਹੀਂ ਕੀਤੀ ਕਿ ਤੁਹਾਡੇ ਸਾਹਮਣੇ ਹੀ ਏ। ਤੇ ਇਸ ਤੋਂ ਅੱਗੇ ਮੇਰਾ ਵੀਰ ਹੁਣ ਤੁਹਾਨੂੰ ਦਿਖਾਉਣਾ ਮੈਂ ਸੁਪਰ ਸੀਡਰ ਦੀ ਬਿਜਾਈ ਹੋਈ ਕਿ ਉਹਨੇ ਰੰਗ ਕਿੱਦਾਂ ਦੇ ਲਾਏ ਨੇ ਤੇ ਕਿੰਨਾ ਕੁ ਫੁਟਾਰਾ ਉਹਦਾ ਵੀ ਤੇ ਕੀ ਉਹਦੇ ਵਿੱਚ ਕਮੀ ਆਪਾਂ ਨੂੰ ਜਾਪੀ। ਤੇ ਉਸ ਤੋਂ ਅਗਲੇ ਬੰਨੇ ਆਪਾਂ ਵਿਖਾਵਾਂਗੇ ਇੱਕ ਹੈਪੀ ਸੀਡਰ ਦੀ ਕਿ ਉਹਦੇ ਵਿੱਚ ਕਮੀ ਕਿਹੜੀ ਆਪਾਂ ਨੂੰ ਜਾਪੀ। ਤੇ ਹੁਣ ਮੇਰਾ ਵੀਰ ਵਿਖਾਉਣਾ ਤੁਹਾਨੂੰ ਅੱਗੇ ਮੈਂ ਉਧਰ ਸੁਪਰ ਸੀਡਰ ਦੀ ਬਿਜਾਈ ਹੋਈ। ਸਿਰਫ ਕਣਕ ਇੱਕ ਦਿਨ ਦੇ ਫਰਕ ਤੇ ਬੀਜੀ ਹੋਈ ਏ। ਕਣਕ ਇੱਕ ਦਿਨ ਪਹਿਲੋਂ ਬੀਜੀ ਹੋਈ, ਇੱਕ ਦਿਨ ਕਣਕ ਆਪਾਂ ਮਗਰੋਂ ਬੀਜੀ ਸੀ। ਹੁਣ ਤੁਹਾਨੂੰ ਮੇਰਾ ਵੀਰ ਉਹ ਵਿਖਾਉਣਾ ਮੈਂ ਅੱਗੇ।
ਜਿਹੜੀ ਇਹ ਕਣਕ ਆਪਾਂ ਮੇਰਾ ਵੀਰ ਵਾਹ ਕੇ ਬੀਜੀ ਸੀ ਨਾ, ਇਹਦੇ ਉੱਤੇ ਆਪਾਂ ਤੱਤਾਂ ਵਾਲੀ ਕੋਈ ਵੀ ਸਪਰੇਅ ਨਹੀਂ ਕੀਤੀ ਗੀ। ਤੁਸੀਂ ਆਪੇ ਰਿਜ਼ਲਟ ਦੇਖ ਲਿਆ ਜੇ। ਉਹ ਕਣਕ ਦਾ ਆਪਾਂ ਫਿਰ ਦੁਬਾਰਾ ਵਿਖਾ ਦਿਆਂਗੇ, ਜਿਹੜੀ ਉੱਤੇ ਸਪਰੇਅ ਆਪਾਂ ਤੱਤਾਂ ਵਾਲੀ ਕੀਤੀ ਸੀ, ਇਹਦੇ ਉੱਪਰ ਆਪਾਂ ਸਪਰੇਅ ਨਹੀਂ ਕੀਤੀ। ਆਪਾਂ ਹੁਣ ਵਿਖਾਉਣੇ ਤੁਹਾਨੂੰ ਅੱਗੇ ਸੁਪਰ ਸੀਡਰ ਦੀ। ਲਓ ਵੀ ਕਰੋ ਚੈੱਕ। ਇਹ ਕਣਕ ਬੀਜੀ ਮੇਰਾ ਵੀਰੋ 10 ਨਵੰਬਰ ਦੀ ਇਹਦੀ ਬਿਜਾਈ ਹੋਈ ਏ। 47 ਕਿਲੋ ਮੇਰਾ ਵੀਰੋ ਬੀ ਪਾ ਕੇ ਆਪਾਂ ਕਣਕ ਕੇਰੀ ਸੀ। ਇਹ ਜਿਹੜੀ 29 67 ਕਣਕ ਏ ਤੇ 60 ਕਿਲੋ DAP ਕਿਰੀ ਇਹਦੇ ਵਿੱਚ, ਸੁਪਰ ਸੀਡਰ ਦੀ ਬਿਜਾਈ ਏ ਤੇ 3.5 ਬੈਗ ਇਹਦੇ ਵਿੱਚ ਯੂਰੀਆ ਦੇ ਪੈ ਚੁੱਕੇ ਨੇ। ਤੇ ਇਹਦੇ ਉੱਪਰ ਵੀ ਕੋਈ ਵੀ ਤੱਤਾਂ ਵਾਲੀ ਮੇਰਾ ਵੀਰੋ ਸਪਰੇਅ ਨਹੀਂ ਹੋਈ। ਤੇ ਇਹ ਮੇਰਾ ਵੀਰੋ ਫਟਾਰ ਤੁਸੀਂ ਇਸ ਕਣਕ ਦਾ ਵੇਖ ਲਓ ਕਿ ਕਿੰਨਾ ਘੱਟ ਏ। ਥੋੜ੍ਹੀ ਜਿਹੀ ਨਾ ਮੈਨੂੰ ਇਹ ਕਮੀ ਜਾਪੀ ਹੈ ਕਿ ਜਿਹੜੀ ਸੁਪਰ ਸੀਡਰ ਦੀ ਕਣਕ ਏ ਨਾ, ਜੇ ਤੇ ਆਪਾਂ ਵੱਤਰ ਸਹੀ ਦੇ ਵਿੱਚ ਬੀਜਨੇ ਤਾਂ ਮੇਰਾ ਵੀਰੋ ਪੂਰੀ ਵਧੀਆ ਉੱਗਦੀ, ਤੇ ਜਦੋਂ ਮੇਰੇ ਭਰਾ ਥੋੜ੍ਹੀ ਗਿੱਲੇ ਵੱਤਰ ਦੇ ਵਿੱਚ ਬੀਜਦੇ ਨਾ ਤਾਂ ਕਣਕ ਬੜੀ ਵਿਰਲੀ ਰਹਿ ਜਾਂਦੀ, ਕਈ ਥਾਈਂ ਦਾਣੇ ਬੜੇ ਘੱਟ ਉੱਗੇ ਨੇ। ਤੇ ਇੱਕ ਜਿੱਥੇ ਪਰਾਲੀ ਮੇਰਾ ਵੀਰੋ ਘੱਟ ਸੀ ਉੱਥੇ ਵੀ ਕਣਕ ਬਹੁਤ ਵਧੀਆ ਉੱਗੀ, ਤੇ ਜਿੱਥੇ ਪਰਾਲੀ ਜ਼ਿਆਦੀ ਸੀ ਨਾ, ਹੱਦੋਂ ਜ਼ਿਆਦੀ, ਉੱਪਰਲੀਆਂ ਲਾਈਨਾਂ ਜਿਹੜੇ ਵੀਰ ਸਾੜ ਕੇ ਕਣਕ ਨੂੰ ਕੇਰਦੇ ਨੇ ਸੁਪਰ ਸੀਡਰ ਦੇ ਨਾਲ, ਉਹ ਬਹੁਤ ਵਧੀਆ ਰਿਜ਼ਲਟ ਏ। ਤੇ ਜਿੱਥੇ ਮੇਰਾ ਵੀਰੋ ਪਰਾਲੀ ਸਣੇ ਕਣਕ ਕਿਰੀ ਏ ਨਾ, ਉੱਥੇ ਕਣਕ ਬੜੀ ਵਿਰਲੀ ਉੱਗੀ, ਪਰ ਕਣਕ ਜੁੜਦੀ ਤੇ ਜਾਂਦੀ, ਪਰ ਫਟਾਰ ਕਣਕ ਦਾ ਥੋੜ੍ਹਾ ਜਿਹਾ ਘੱਟ ਸੀ ਇਹਦੇ ਵਿੱਚ। ਕਣਕ ਨੇ ਉੱਗੀ ਵੀ ਥੋੜ੍ਹੀ ਘੱਟ ਸੀ ਤੇ ਕਣਕ ਥੋੜ੍ਹੀ ਨਾ ਕਈਆਂ ਏਰੀਆ ਦੇ ਵਿੱਚ, ਚਲ ਛੱਡੋ ਹੁਣ ਕੀ ਆਪਾਂ ਗੱਲ ਕਰਨੀ, ਕਈਆਂ ਏਰੀਆ ਦੇ ਵਿੱਚ ਤੇ ਇਸ ਚੀਜ਼ ਨੂੰ ਇੰਨੀ ਸੁੰਡੀ ਜ਼ਿਆਦਾ ਹੀ ਪਈ, ਕਈਆਂ ਮੇਰਾ ਭਰਾਵਾਂ ਨੇ ਵਾਹ ਹੀ ਦਿੱਤੀ ਸੀ ਕਣਕ ਅੱਕ ਕੇ। ਤੇ ਇਹ ਵੇਖ ਲਓ ਕਿ ਕਣਕ 29 67 ਕਣਕ ਥੋੜ੍ਹੀ ਜਿਹੀ ਇਹਦੀ ਫੋੜ ਨਾ ਥੋੜ੍ਹੀ ਦੂਜੀਆਂ ਕਣਕਾਂ ਦੇ ਨਾਲੋਂ ਘੱਟ ਏ। ਵਗੀ ਦੇ ਨਾਲ ਥੋੜ੍ਹੀ ਇਹ ਜੱਜਮੈਂਟ ਜ਼ਰੂਰ ਕਰਦੀ ਵੀ ਇੱਕ ਹਿਸਾਬ ਦੀ ਵਗੀ ਦੇ ਨਾਲ ਹੀ ਕਣਕ ਓਨੀ ਕੁ ਫਟਾਰ ਇਸ ਕਣਕ ਨੇ ਵੀ ਕੀਤਾ। ਸਿਰਫ ਇਹਦੇ ਉੱਪਰ ਵੀ ਗੁੱਲੀ ਡੰਡੀ ਦੀ ਇੱਕ ਸਪਰੇਅ ਹੋਈ, ਕੋਈ ਆਪਾਂ ਤੱਤਾਂ ਵਾਲੀ ਇਹਦੇ ਸਪਰੇਅ ਨਹੀਂ ਕੀਤੀ। ਤੇ ਅੱਗੇ ਮੇਰਾ ਵੀਰੋ ਹੁਣ ਤੁਹਾਨੂੰ ਮੈਂ ਵਿਖਾਉਣਾ ਹੈਪੀ ਸੀਡਰ ਦੀ, ਉਹਦੇ ਵਿੱਚ ਕਮੀ ਕਿਹੜੀ ਲੱਗੀ ਆਪਾਂ ਤੇ ਉਹਦੀ ਫੋੜ ਕਿੰਨੀ ਤੇ ਵੈਰਾਈਟੀ ਕਿਹੜੀ, ਉਹ ਵੀ ਵਿਖਾ ਦਿੰਦਾ ਮੈਂ। ਲੈ ਵੀ ਇਹ ਸੱਜਣੋ, ਇਹ ਹੈਗੀ ਏ ਸੁਪਰ ਸੀਡਰ ਵਾਲੀ ਇੱਧਰ ਸੀ ਤੇ ਵੱਟ ਨਾਲ ਵੱਟ ਹੀ ਮੇਰਾ ਵੀਰੋ ਹੈਪੀ ਸੀਡਰ ਦੀ। ਆਹ ਵੇਖੋ ਤੁਸੀਂ, ਇਹ ਕਣਕ ਮੇਰਾ ਵੀਰੋ ਹੈਗੀ ਏ DBW187। ਇਹਦੇ ਵਿੱਚ ਬੀ ਮੇਰਾ ਵੀਰੋ ਹੱਦੋਂ ਜ਼ਿਆਦਾ ਕਣਕ ਦੇ ਵਿੱਚ ਕਿਰਿਆ, ਕਿਉਂਕਿ ਬੀ ਥੋੜ੍ਹਾ ਨਹੀਂ ਗਾ ਕਿਰਿਆ ਇਹਦੇ ਵਿੱਚ। ਬੀ ਮੇਰਾ ਵੀਰੋ ਇਹਦੇ ਬੀ ਦੀ ਮਾਤਰਾ ਘੱਟ ਤੋਂ ਘੱਟ ਵੀ 48, 47, 48 ਕਿਲੋ ਦੇ ਨੇੜੇ ਤੇੜੇ ਬੀ ਦੀ ਮਾਤਰਾ ਕਿਰੀ। ਉਹ ਤੁਸੀਂ ਮੇਰੇ ਵੀਰੋ ਆਪੇ ਚੈੱਕ ਕਰ ਸਕਦੇ, ਤੀਲੇ ਦੇ ਨਾਲ ਤੀਲਾ ਇੱਕ ਉੱਗਿਆ ਖੜ੍ਹਾ, ਇੱਧਰ ਦੇਖੋ।
ਤੇ ਇਹਦਾ ਹੀ ਮੈਨੂੰ ਫੁਟਾਰਾ ਇਸ ਕਰਕੇ ਮੇਰਾ ਵੀਰੋ ਥੋੜ੍ਹਾ ਘੱਟ ਜਾਪਿਆ, ਕਿਉਂਕਿ ਜਦੋਂ ਇਹਨੂੰ ਮੇਰਾ ਵੀਰੋ ਬੁੱਥਿਆਂ ਦੇ ਵਿੱਚ ਕੇਰਿਆ ਨਾ, ਬੁੱਥਿਆਂ ਦੇ ਵਿੱਚ ਕਿਰਨ ਕਰਕੇ ਥੋੜ੍ਹੀ ਕਣਕ ਇਹ ਵੀ ਕਿਤੇ ਵਿਰਲੀ ਵਿਰਲੀ ਉੱਗੀ। ਇੱਕ ਇਹਦੇ 'ਚ ਥੋੜ੍ਹੀ ਕਮੀ ਇਹ ਹੈਪੀ ਸੀਡਰ ਦੇ ਵਿੱਚ ਇਹ ਲੱਗੀ, ਜਿਹੜੀ ਇਹਦੀ ਓੜ ਹੈ ਨਾ, ਘੱਟ ਤੋਂ ਘੱਟ ਵੀ 9-9 ਇੰਚੀ ਦਾ ਮੇਰਾ ਵੀਰੋ ਵਿੱਚ ਗੈਪ ਜ਼ਰੂਰ ਹੈਗਾ ਓੜ ਦੇ ਆਸ ਜੇ। ਜ਼ੀਰੋ ਡਰਿੱਲ ਦੀ ਤੇ ਸੁਪਰ ਸੀਡਰ ਦੀ ਜਿਹੜੀ ਓੜ ਹੈ ਮੇਰਾ ਵੀਰੋ, ਬਰੋਬਰ ਹੀ ਓੜ ਹੈ, 6-6, 7-7 ਇੰਚ ਦੇ ਨੇੜੇ, 6-6 ਇੰਚ ਦੇ ਨੇੜੇ ਤੇੜੇ ਓੜ ਜਾਂਦੀ। ਤੇ ਜਿਹੜਾ ਮੇਰਾ ਵੀਰੋ ਇਹਦਾ ਗੈਪ ਹੈ, ਘੱਟ ਤੋਂ ਘੱਟ ਵੀ 9-9 ਇੰਚੀ ਦਾ ਮੇਰਾ ਵੀਰੋ ਗੈਪ ਹੈ। ਤੁਸੀਂ ਇਹ ਚੈੱਕ ਕਰੋ ਕਿ ਕਿੱਲੇ ਦੇ ਵਿੱਚ ਕਿੰਨੀਆਂ ਓੜਾਂ ਘੜੀਆਂ ਹੋਣਗੀਆਂ। ਥੋੜ੍ਹੀ ਇਸ ਕਰਕੇ ਮੈਨੂੰ ਇਸ ਚੀਜ਼ ਦੇ ਪਿੱਛੇ ਕਮੀ ਜ਼ਰੂਰ ਲੱਗੀ, ਇਸ ਕਰਕੇ ਥੋੜ੍ਹੀ ਕਾਮਯਾਬ ਵੀ ਨਹੀਂ ਹੈਗੀ। ਤੇ ਬੁੱਥਿਆਂ ਦੇ ਵਿੱਚ ਮੇਰਾ ਵੀਰੋ ਥੋੜ੍ਹਾ ਜਿਹਾ ਇਹ ਇੱਕ ਪ੍ਰੋਬਲਮ ਜ਼ਰੂਰ ਹੈ ਕਿ ਹੱਦ ਤੋਂ ਜ਼ਿਆਦਾ ਜਿਵੇਂ ਇਹਨੂੰ ਆਪਾਂ ਕੇਰਦੇ ਨੇ ਇਸ ਚੀਜ਼ ਨੂੰ ਬੁੱਥਿਆਂ ਦੇ ਵਿੱਚ, ਤੇ ਚੂਹਾ ਹੱਦੋਂ ਜ਼ਿਆਦਾ ਪੈਂਦਾ। ਇੱਕ ਥੋੜ੍ਹੀ ਇਹ ਇਹਦੇ ਵਿੱਚ ਕਮੀ ਜ਼ਰੂਰ ਜਾਪਦੀ ਪਈ, ਕਿਉਂਕਿ ਚੂਹਿਆਂ ਦੀਆਂ ਖੁੱਡਾਂ ਹੱਦੋਂ ਜ਼ਿਆਦੀਆਂ ਕੱਢੀਆਂ, ਕਿਉਂਕਿ ਬੁੱਥਿਆਂ ਦੇ ਵਿੱਚ ਕਣਕ ਕਿਰਨ ਕਰਕੇ ਚੂਹਾ ਬਦੋ ਬਦੀ ਮੇਰਾ ਵੀਰੋ ਪੈ ਜਾਂਦਾ। ਤੇ ਹੁਣ ਇਹਦੇ ਉੱਪਰ ਵੀ DAP ਮੇਰਾ ਵੀਰੋ 60 ਕਿਲੋ ਇਹਦੇ ਵਿੱਚ DAP ਕਰੀ, ਗੁੱਲੀ ਡੰਡੇ ਦੀ ਸਪਰੇਅ ਇਹਦੇ ਉੱਪਰ ਵੀ ਹੋ ਗਈ, ਕੋਈ ਇਹਦੇ ਉੱਤੇ ਤੱਤਾਂ ਵਾਲੀ ਸਪਰੇਅ ਨਹੀਂ ਹੋਈ। ਫੁਟਾਰ ਵੈਸੇ ਠੀਕ ਇੰਨਾ ਜ਼ਿਆਦਾ ਨਹੀਂ, ਪਰ ਬੀ ਹੱਦੋਂ ਜ਼ਿਆਦਾ, ਬੀ ਜ਼ਿਆਦਾ ਹੋਣ ਕਰਕੇ ਵੈਸੇ ਫੋੜ ਤੁਸੀਂ ਆਪੇ ਸਮਝ ਜਾਓ ਕਿ ਤੀਲੇ ਦੇ ਨਾਲ ਤੀਲਾ ਉੱਗਿਆ, ਕੋਈ ਫੋੜ ਦਾ ਕੋਈ ਮਤਲਬ ਹੀ ਨਹੀਂ ਬਣਦਾ, ਫੋੜ ਕਰਨੀ ਕਿਹੜੀ ਥਾਂ 'ਤੇ ਇਸ ਚੀਜ਼ ਨੇ। ਇਹ ਆਪਣੇ ਗੁਆਂਢੀ ਵੀਰ ਨੇ ਕੇਰੀ, ਥੋੜ੍ਹੀ ਜਿਹੀ ਇਹਦੇ ਵਿੱਚ ਇਹ ਕਮੀ ਜ਼ਰੂਰ ਜਾਪੀ। ਤੇ ਆਪਾਂ ਹੁਣ ਫੁਟਾਰ ਮੇਰਾ ਵੀਰੋ ਦੱਸਨੇ ਕਿ ਕਿਹੜੀ ਕਣਕ ਨੇ ਹੱਦੋਂ ਜ਼ਿਆਦਾ ਕੀਤੀ ਹੋਈ, ਉਹ ਤੁਹਾਨੂੰ ਵਿਖਾ ਦਿੰਦੇ, ਤੁਸੀਂ ਆਪੇ ਹੁਣ ਚੈੱਕ ਕਰਿਆ ਜੇ। ਲਓ ਵੀ ਜਿੱਥੋਂ ਤੱਕ ਸਭ ਤੋਂ ਜ਼ਿਆਦਾ ਜਿਹੜੀ ਵੈਰਾਈਟੀ ਦੀ ਮੇਰਾ ਵੀਰੋ ਫੋੜ ਜਾਪੀ ਆਪਾਂ ਨੂੰ, DBW 303 ਦੀ ਫੋੜ ਹੱਦੋਂ ਜ਼ਿਆਦਾ ਜਾਪੀ। ਜਿਹੜਾ DBW 222 ਮੇਰਾ ਵੀਰੋ ਬੀ ਕੇਰਿਆ ਸੀ, ਉਹ ਵੀ ਜਿੱਥੇ ਇੱਕ ਤੀਲਾ ਕਿਰਿਆ, ਇੱਕ ਇੱਕ ਦਾਣਾ ਡਿੱਗਾ, ਉੱਥੇ ਵੱਧ ਤੋਂ ਵੱਧ ਦੋ ਦੋ ਤਿੰਨ ਤਿੰਨ ਤੀਲੇ ਹੀ ਉਹਨੇ ਬਣਾਏ ਨੇ। ਬਹੁਤ ਵਧੀਆ ਇਸ ਵੈਰਾਈਟੀ ਦੀ ਫੋੜ ਏ DBW 303 ਦੀ, ਤੁਸੀਂ ਆਪੇ ਚੈੱਕ ਕਰ ਲਓ। ਫੁਟਾਰਾ ਮੇਰਾ ਵੀਰੋ ਹੱਦੋਂ ਜ਼ਿਆਦਾ ਇਹਨੇ ਕੀਤਾ ਕਣਕ ਨੇ, ਪਰ ਇਹਦੇ ਉੱਪਰ ਹਾਂ ਇੰਨਾ ਹੈ ਕਿ ਥੋੜ੍ਹੀ ਜਿਹੀ ਤੱਤਾਂ ਵਾਲੀ ਸਪਰੇਅ ਆਪਾਂ ਦੋ ਕੀਤੀਆਂ ਜ਼ਰੂਰ, ਬਹੁਤ ਵਧੀਆ ਉਸ ਚੀਜ਼ ਨੇ ਰਿਜ਼ਲਟ ਦਿੱਤਾ। ਤੇ ਵੈਰਾਈਟੀ ਵੀ ਮੇਰਾ ਵੀਰੋ ਵੱਖਰੀ, ਪਰ ਥੋੜ੍ਹਾ ਜਿਹਾ ਬਿਜਾਈ ਦਾ ਸਮਾਂ ਵੀ ਪੂਰਾ ਬਰੋਬਰ ਸੀ, ਬੀਜ ਦੀ ਮਾਤਰਾ ਵੀ DBW ਤੇ 222 ਦੀ ਇੱਕੋ ਜਿਹੀ ਸੀ। ਤੇ ਇੱਕ ਸਿਰਫ ਸਪਰੇਅ ਇਹਦੇ ਵਿੱਚ ਤੱਤਾਂ ਵਾਲੀ ਆਪਾਂ ਕੀਤੀ, ਉਹਦਾ ਰਿਜ਼ਲਟ ਬਹੁਤ ਵਧੀਆ ਸ਼ਾਨਦਾਰ ਮਿਲੇ ਨੇ। ਹੋਰ ਕਿਸੇ ਵੀਰ ਦਾ ਕੋਈ ਵੀ ਸੁਝਾਅ ਹੋਵੇ ਆਪਣੇ ਪ੍ਰਤੀ, ਕਮੈਂਟ ਬਾਕਸ ਵਿੱਚ ਮੈਸੇਜ ਕਰ ਸਕਦਾ। ਹੁਣ ਇਜਾਜ਼ਤ ਦਿਓ, ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।